ਅੰਡਲ ਸਾਹਿਬ ਜਿਹੜੇ ਥੋੜੇ ਜਿਹੰਨੇ ਮਹੀਨੇ ਵਾਸਤੇ ਡਿਪਟੀਸ਼ਨ ਤੇ ਗਏ ਸੀ ਉਹਨਾਂ ਦੀ ਡਿਪਟੀਸ਼ਨ ਕੈਨਸਲ ਕਰਕੇ ਵਾਪਸ ਅਸੀਂ ਬੁਲਾ ਲਿਆ ਮੈਂ ਇਹਨਾਂ ਕਹਿਣਾ ਚਾਹਣਾ ਤੁਸੀਂ ਅਗਲੇ ਦਿਨਾਂ ਦੇਖੋਗੇ ਕਿਵੇਂ ਲੋਕ ਵਾਪਸ ਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਐ ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਕਿਉਂਕਿ ਇੱਕ ਮਨ ਚ ਆ ਗਿਆ ਲੋਕਾਂ ਦੇ ਖਾਸ ਕਰਕੇ ਪੰਜਾਬੀਆਂ ਦੇ ਕਿ ਪੰਜਾਬ ਨੂੰ ਬਚਾਉਣ ਵਾਸਤੇ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ ਜੈ ਜੀ ਮਾੜੀ ਹਾਲਾਤ ਹੁਣ ਬਣ ਗਈ ਆ ਜਿਹੜੀ ਵੱਡੀ ਗੱਲ ਹੈ ਸੈਂਸ ਆਫ ਇਨਸਿਕਿਉਰਿਟੀ ਹਰ ਰੋਜ਼ ਕਤਲ ਹੋ ਰਿਹਾ ਹੈ ਅੱਜ ਵੀ ਮੈਨੂੰ ਹੁਣੀ ਆਉਂਦੇ ਆਦੇ ਪਾਸ ਜੰਡਿਆਲਾ ਇੱਕ ਵਪਾਰੀ ਦਾ ਕਤਲ ਹੁਕ ਕਰ ਦਿੱਤਾ ਗਿਆ ਹੈ ਹਰ ਰੋਜ਼ ਵਿਦਾਊਟ ਫੇਲ ਐਕਸਟਾਰਸ਼ਨ ਹੋ ਰਹੀ ਹੈ ਮਰਡਰ ਹੋ ਰਿਹਾ ਹੈ ਜਿਹੜੇ ਸੂਬੇ ਦੀ ਸਰਕਾਰ ਸਿਕਿਉਰਟੀ ਨਹੀਂ ਪ੍ਰੋਵਾਈਡ ਕਰ ਸਕਦੀ ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਐਂ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ ਅਸਾਰੀ ਦਿੱਲੀੋਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਹੈ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਆ ਪੰਜਾਬ ਸਿਵਲ ਸੈਕਟਰੀਟ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਪੁੱਛਣਾ ਚਾਹਣਾ ਹੈ ਸਸੋਡਿਆ ਕਿਸ ਬੇਸਿਸ ਤੇ ਮੀਡੀਅਮ ਮੀਟਿੰਗ ਲੱਗਿਆ ਤੇ ਜਿਹੜਾ ਵੱਡਾ ਅਸੀਂ ਮਨ ਲੱਗਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕੀ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਹੈ ਨੇ ਅ ਜਿਹੜੀ ਹੈ ਸੀਕਰੇਸੀ ਦੀ ਉਹ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ ਆ ਉਹ ਓਥ ਦੀ ਵਾਇਲੇਸ਼ਨ ਹੈ ਜਿਹੜੇ ਤ੍ਰਿਕੇ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀ ਵਾਲ ਨੂੰ ਦਿਖਾਈ ਜਾਂਦੀਆਂ ਸੋਡੀਆਂ ਨੂੰ ਦਿਖਾਈ ਜਾਂਦੀਆਂ ਜੈਨ ਨੂੰ ਦਿਖਾਈ ਜਾਂਦੀਆਂ ਉਹ ਫੈਸਲੇ ਪੜਦੇ ਆ ਫਾਈਲਾਂ ਤੇ ਉਹ ਪਾਸ ਨਹੀਂ ਲੈਂਦੇ ਆ ਤੋ ਐਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸ ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਣਾ ਹੈ ਕਿ ਪਾਰਟੀ ਲੈਵਲ ਤੇ ਉੱਠ ਕੇ ਉੱਠ ਕੇ ਮੈਰਟ ਤੇ ਫੈਸਲਾ ਕਰੋ ਜਿਹੜੇ ਸਾਡੇ ਹੁਮਨ ਸਾਹਿਬ ਜਿਹੜੇ ਸਾਡੇ ਨੁਮਾਇੰਦੇ ਹੈ ਬੈਸਟ ਕੈਂਡੀਡੇਟ ਸਾਰਿਆਂ ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲਓ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਅਕਾਲੀ ਦਲ ਦਾ ਕੈਂਡੀਡੇਟ ਹੈ ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵੈਸ ਨੂੰ ਤੇ ਕਾਲਸ ਦਾ ਗਿਲ ਲੁਧਿਆਣੇ ਦੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ ਅਕਾਲੀ ਸਰਕਾਰ ਨਾਲ ਜੇ ਵਾਪਸ ਉਹ ਜੀ ਤਰੱਕੀ ਚਾਹੁੰਦੇ ਹੋ ਉਹ ਜਾਂ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰਕ ਸਾਂਝ ਦਾ ਚਾਹੁੰਦੇ ਹੋ ਤੇ ਥੋੜੀ ਕੋਈ ਇੱਕ ਮਾਂ ਪਾਰਟੀ ਖੇਤਰੀ ਪੜੇ ਕਾਲੀ ਦਲ ਨੂੰ ਤਕਰਾਦ ਕਰ ਲੋ ਥੈਂਕ ਯੂ ਸਰਦਾਰ ਸਾਹਿਬ ਤੇ ਖੰਡਲ ਸਾਹਿਬ ਮੈਂ ਕਹਤਾ ਮੈਂ ਖੰਡਲ ਸਾਹਿਬ ਨੂੰ ਜੀ ਆਇਆਂ ਕਹਿਣਾ ਤੇ ਠਰੂ ਸਾਹਿਬ ਤੁਸੀਂ ਵੀ ਜੀ ਆ ਸਾਨੂੰ ਕਹਿ ਦਿਓ ਸਭ ਤੋਂ ਪਹਿਲਾਂ ਵਹੀਰ ਜੀ ਦਾ ਖਾਲਸਾ ਵਹੀਰ ਜੀ ਕੀ ਫਤਿਹ ਮੈਂ ਬਹੁਤ ਬਹੁਤ ਬੋਲਣ ਕਰਨਾ ਚਾਹਾਂ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਤਿਪ੍ਰੀਤ ਸਿੰਘ ਜੀ ਬਾਦਲ ਉਹਨਾਂ ਦੀ ਸੋਚੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਦੇ ਬਹੁਤ ਲੰਬੇ ਸਮੇਂ ਤੋਂ ਮੈਨੂੰ ਮੇਰੇ ਪਰਿਵਾਰ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਉਹ ਲਗਾਤਾਰ 20 ਸਾਲ ਮੈਂ ਐਮਐਲਏ ਤੌਰ ਤੇ ਮਾਤਰੀ ਦੇ ਤੌਰ ਤੇ ਪਾਰਟੀ ਦੇ ਨਾਲ ਕੰਮ ਕੀਤਾ ਥੋੜੇ ਸਮੇਂ ਲਈ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਮੇਰੇ ਹਲਕੇ ਦੀ ਕੋਈ ਮਜਬੂਰੀ ਨਹੀਂ ਜਿਹਦੇ ਕਰਕੇ ਮੈਂ ਆਊਟ ਹੋਇਆ ਔਰ ਮੇਰੇ ਬੰਦਮੇ ਹਮੇਸ਼ਾ ਆਪਣੇ ਪਾਰਟੀ ਜੋ ਸ਼੍ਰੋਮਣੀ ਕਾਲਦਲ ਜਿਹਨੂੰ ਆਪਾਂ ਮਾਂ ਪਾਰਟੀ ਕਹਿੰਦੇ ਆ ਜਿਹੜਾ ਮੇਰਾ ਪਰਿਵਾਰ ਵਾਲਾ ਮੈਂ ਹਮੇਸ਼ਾ ਉਹਦੇ ਨਾਲ ਰਿਹਾ ਔਰ ਕਦੇ ਵੀ ਮੈਂ ਪਾਰਟੀ ਦੇ ਖਿਲਾਫ ਕਦੇ ਕੋ ਗੱਲ ਨਹੀਂ ਕੀਤੀ ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਪਾਰਟੀ ਦੇ ਪਾਰਟੀ ਪ੍ਰਧਾਨ ਨੇ ਵੀ ਮੇਰੇ ਖਿਲਾਫ ਅਜ ਤੱਕ ਕਦੇ ਕੋਈ ਐ ਹੋਜੀ ਗੱਲ ਨਹੀਂ ਕੀਤੀ ਤੋਂ ਅੱਜ ਮੁੜ ਕੇ ਫੇਰ ਪਾਰਟੀ ਵਿੱਚ ਆਤੀ ਕਲਾ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਨੂੰ ਆ ਜੋ 12ਵੇਂ ਆਗੇ ਟੋਪੀਆਂ ਵਾਲੇ ਬੰਦੇ ਜਦੋਂ ਇਹ ਸਟਰੀਆ ਕੰਪਨੀ ਆਈ ਸੀ ਬਹੁਤ ਲੰਬਾ ਸਮਾਂ ਪਹਿਲਾਂ ਉਹਨੇ ਹੌਲੀ ਹੌਲੀ ਪਿਆਜ ਵਾ ਕੇ ਸਾਰੇ ਦੇਸ਼ ਤੇ ਰਾਜ ਕੀਤਾ ਅੱਜ ਕੇਜਰੀਵਾਲ ਤੇ ਉਹਦੀ ਟੀਮ ਪੰਜਾਬ ਨੂੰ ਲੁੱਟਣਾ ਚਾਹੁੰਦੀ ਆ ਇਹੋ ਜਿਹੇ ਪਲਾਨਿੰਗ ਕਰ ਰਹੀ ਆ ਉਹਨੂੰ ਸਾਬਤ ਕੋਣ ਵਾਸਤੇ ਤੁਹਾਡੀਆਂ ਬਾਈਲੈਕਸ਼ਨਾਂ ਜਿਹੜੀ ਲੁਧਿਆਣੇ ਦੀ ਮੈਂ ਸੋਚਦਾ ਕਿ ਮੈਤ ਗਾਦੀ ਵੀ ਪਾਰਟੀ ਨੂੰ ਬਧਾਈ ਦੇਣਾ ਕਿ ਸਾਡੇ ਜਿਹੜੇ ਉਮੀਦਵਾਰ ਨੇ ਭਮਣ ਸਾਹਿਬ ਅੱਜ ਲੋਕ ਉਹਨਾਂ ਦੀ ਆਪਣੇ ਮੋਹੋਂ ਸ਼ਿਫਤਾਕ ਕਰਦੇ ਆ। ਉਸ ਕਰਕੇ ਉਹਨਾਂ ਨੂੰ ਕਾਮਯਾਬ ਕਰਕੇ ਉਹਨਾਂ ਸਰਕਾਰ ਦੀ ਬਦਲੀ ਪਰ ਅਜਾ ਜੁਰਮ ਹੋ ਰਿਹਾ ਪੰਜਾਬ ਦੇ ਵਿੱਚ ਧੱਕੇਚਾਹੀ ਹੋ ਰਹੀ ਆ। ਉਹਨੂੰ ਜੂਠ ਖਲ ਪਾਈ ਜਾਊਗੀ ਔਰ ਸ਼੍ਰੋਮਣੀ ਕਾਲਦਾਨ ਨੂੰ ਬਲ ਮਿਲੂਗਾ। ਮੈਂ ਇੱਕ ਵਾਰ ਇਹ ਸਾਰੇ ਬੀੜੀਆ ਦਾ ਜਥੇਬੰਦੀ ਦਾ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਇਕੂਟੀ ਕਾਲਸਾ ਵਾਇਕੂਟੀ ਵੀ ਬਹੇ ਮੈਂ ਇੱਕ ਵਾਰ ਫਿਰ ਤੋਂ ਰੀਟ੍ਰੇਟ ਕਰਨਾ ਚਾਹਣਾ ਹੈ ਜਿਹੜੇ ਆ ਫੈਸਲੇ ਲੈ ਰਹੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਕੈਬਨਿਟ ਦੇ ਵਿੱਚ ਜਿਹਦਾ ਮਕਸਦ ਕੱਲਾ ਐਕਸਪਲੋਇਟੇਸ਼ਨ ਹੈ ਪੈਸਾ ਇਕੱਠਾ ਕਰਨਾ ਹੈ ਆ ਸਾਰੇ ਹੀ ਫੈਸਲੇ ਸਰਕਾਰ ਕਾਲੀ ਦਲ ਦੀ ਔਨਤੇ ਆ ਸਾਰੇ ਕੈਨਸਲ ਕੀਤੇ ਜਾਣਗੇ ਤੇ ਮੈਂ ਸਾਰੇ ਕਿਸਾਨਾਂ ਨੂੰ ਸ਼ੋਰ ਕਰਦਾ ਹਾਂ ਸਾਰੇ ਇਨਵੈਸਟਰ ਨੂੰ ਸ਼ੋਰ ਕਰਦਾ ਹਾਂ ਆ ਜਿਹੜੀ ਹੈ ਲੈਂਡ ਐਕਵੀਜ਼ੀਸ਼ਨ ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਆ ਇੱਕ ਏਕੜ ਵੀ ਇਹਨਾਂ ਨੂੰ ਅਫਵਾਇਜ਼ ਕਰਨੀ ਦੇਵਾਂਗੇ ਕਾਲੀ ਦਲ ਤੁਹਾਡੇ ਨਾਲ ਖੜਿਆ ਹੈ ਖੜਾ ਰਹੂਗਾ ਤੇ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਊਗਾ ਮੈਂ ਫਿਰ ਤੋਂ ਰੀਟ੍ਰੀਟ ਕਰਾਂਗਾ ਕਿਹਦੇ ਨਾਲ ਬਸ ਸਾਹਮਣੇ ਬਸ ਆਇਆ ਕਪੂ ਮੇਰੇ ਕਿਸੇ ਨਾ ਮੈਂ ਤਾਂ ਰੋਜ਼ ਇੱਥੇ ਆ। ਤੁਸੀਂ ਰੋਜ਼ ਮੇਰੇ ਨਾਲ ਉਹ ਮੈਂ ਕਿੱਥੇ ਗਈ ਤੀ ਆ। ਮੈਂ ਬਿਲਕੁਲ ਡਰਾਈ ਕਰਦਾ ਮੇਰੀ ਕੋਈ ਮੀਟਿੰਗ ਨਹੀਂ ਹੋਈ। ਸਰੀਕ ਨੂੰ ਜਿਹੜਾ ਕੀ ਹੈ ਜਿਹੜਾ ਡੈਡਕਟੂਅਲ ਕੇ ਹੈ। ਕਿਹੜਾ? ਡੈਡਕਟੂਅਲ। ਆ। ਬੰਦਾ ਲੋਕੀਆ ਕੋਰਪੋਰੇਟ ਐਂਡ ਕੰਪਨੀ। ਅਸੀਂ ਹਰ ਆਪਸ਼ਨ ਰੱਖਾਂਗੇ। ਅਸੀਂ ਥੱਕਾ ਨਹੀਂ ਹੋਣ ਦਿੰਦੇ। ਆ ਜਿਹੜੀ ਪਾਲਿਸੀ ਹੈ ਪਾਲਿਸੀ ਲਿਆਉਂਦੀ ਕਿਸ ਲਈ ਹੈ? ਕਿਉਂਕਿ ਮੈਨੂੰ ਪਤਾ ਕਿ ਡੇਢ ਸਾਲ ਲੱਗੇ ਪੈਸਾ ਇਕੱਠਾ ਕਰਨ ਵਾਸਤੇ ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਹਾਂ ਤੁਸੀਂ ਸਰਕਾਰ ਦਾ ਇਲੀਗਲ ਕੰਮ ਸਾਥ ਨਾ ਦਿਓ ਕਿਉਂਕਿ ਆਜ ਇਹਨਾਂ ਦੇ ਅੰਦਰ ਚਲੇ ਜਾਣਾ ਹੈ ਤੁਸੀਂ ਗਲਤ ਕੰਮ ਨਾ ਕਰਿਓ ਕਿਉਂਕਿ ਐ ਜੁੰਵਰ ਅਫੀਸਰ ਥੋੜੀ ਡਿਊਟੀ ਹੈ ਕਿ ਜਿਹੜੇ ਗਲਤ ਕੰਮ ਆ ਰੋਕਣੇ ਪਰ ਜਿਹੜਾ ਸਾਥ ਦੇਊਗਾ ਹੀ ਵਿਲ ਹਵਜ਼ ਹੈ ਟੂ ਫੇਸ ਦ ਸੇਮ ਕੰਸੀਕਵੈਂਸਸ